ਵਰਤਣੀ ਆ। ਮੈਂ ਕਹਿੰਦਾ ਜਿੱਦਾਂ ਦਾ ਗੁਰੂ ਨਾਨਕ ਦਾ ਬਿਊਟੀ ਪਾਰਲਰ ਆ, ਉਹਦੇ ਨਾਲੋਂ ਵੱਡੇ ਨਹੀਂ ਆਪਾਂ ਬਣ ਜਾਂਦੇ। ਨਹੀਂ, ਆ ਸਾਡੀ ਚਮੜੀ ਆ, ਜਿੰਨਾ ਚਿਰ ਇਹ ਤੇ ਚਮਕ ਆ ਨਾ ਚਾਲੀ ਸਾਲ ਦੀ ਉਮਰ ਤੱਕ, ਇਹ ਰੱਬ ਨੂੰ ਪਤਾ ਇਹਦੇ ਵਾਲ ਕਾਲੇ ਸੋਹਣੇ ਲੱਗਣਗੇ, ਕਾਲੇ। ਇਹ ਮੈਚਿੰਗ ਆ ਗੁਰੂ ਨਾਨਕ ਦੀ, ਇਹ ਮਾਲਕ ਨੇ ਬਣਾਈ ਹੋਈ ਆ ਬਿਊਟੀ ਪਾਰਲਰ ਇਦਾਂ ਦਾ। ਜਦੋਂ ਉਮਰ ਤੀਹ ਸਾਲ ਦੀ, ਪੱਚੀ ਸਾਲ ਦੀ, ਪੈਂਤੀ ਸਾਲ ਦੀ, ਚਾਲੀ ਸਾਲ ਦੀ, ਇਹ ਰੱਬ ਨੂੰ ਪਤਾ ਆ ਚਮੜੀ ਚਮਕਾਂ ਮਾਰਦੀ ਆ, ਵਾਲ ਕਾਲੇ ਸੋਹਣੇ ਲੱਗਣਗੇ। ਜਦੋਂ ਮਾੜੀ ਜੀ ਚਮੜੀ ਢਲ ਗਈ, ਚਾਲੀ ਤੋਂ ਟੱਪ ਗਿਆ, ਇਹ ਮਾਲਕ ਨੂੰ ਪਤਾ ਹੁਣ ਕਾਲੇ ਨਹੀਂ ਸੋਹਣੇ ਲੱਗਣੇ, ਹੁਣ ਚਿੱਟੇ ਸੋਹਣੇ ਲੱਗਣਗੇ। ਆਖੋ ਸਤਨਾਮ
ਸ੍ਰੀ waheguru.
ਬਾਣੀ ਦੇ ਉਲਟ ਨਾ ਚੱਲਿਆ ਕਰੋ, ਮਹਾਂਪੁਰਸ਼ਾਂ ਨੇ ਹਾਸੇ ਹਾਸੇ ਵਿੱਚ ਬਚਨ ਕਹਿ ਜਾਣਾ। ਰੱਬ ਨੇ ਤੁਹਾਨੂੰ ਕਾਲੇ ਕਾਮਾਂ ਤੋਂ ਹੰਸ ਬਣਾ ਦੇਣਾ। ਪਰ ਆਪਾਂ ਕਹਿੰਦੇ ਆ ਨਾ ਜੀ, ਅਸੀਂ ਤੇ ਬਾਣੀ ਤੋਂ ਉਲਟੇ ਚੱਲਾਂਗੇ, ਉਲਟੇ। ਅਸੀਂ ਨਹੀਂ ਹੰਸ ਬਣਨਾ, ਅਸੀਂ ਤੇ ਕਾਲੇ ਕਾਂ ਹੀ ਬਣਨਾ। ਆਖੋ ਸਤਨਾਮ
ਸ੍ਰੀ waheguru.
ਉਹ ਮੇਰੇ ਪਿੰਡ ਦੀ ਖੇਡ ਆ ਇਹ, ਮੇਰਾ ਖਿਆਲ ਆ ਪੰਜ ਛੇ ਮਹੀਨੇ ਪਹਿਲਾਂ ਦੀ ਗੱਲ ਆ। ਉਹ ਪਾਠੀ ਸਿੰਘ ਸੀ ਮੇਰੇ ਪਿਆਰ ਵਾਲਾ, ਮੇਰੇ ਪਿੰਡ ਉਹਨੇ ਆ ਕੇ ਡਿਊਟੀ ਕਰ ਲਈ। ਮੈਂ ਲੰਘਦਾ ਲੰਘਦਾ ਗੁਰੂ ਘਰ ਚਲਿਆ ਗਿਆ। ਮਿਲਿਆ ਸੀ ਪੰਦਰਾਂ ਵੀਹ ਸਾਲਾਂ ਬਾਅਦ। ਮੈਨੂੰ ਕਹਿੰਦਾ ਬਾਬਾ ਜੀ ਖਿਆਲ ਰੱਖਿਓ, ਮੈਂ ਤੁਹਾਡੇ ਪਿੰਡ ਦੇ ਗੁਰੂ ਘਰ ਆ ਗਿਆ। ਜਦ ਮੈਂ ਵੇਖਿਆ ਦਾੜ੍ਹੀ ਅੱਧੀ ਕਾਲੀ ਅੱਧੀ ਚਿੱਟੀ ਜੀ ਕਰੀ ਫਿਰੇ। ਮੈਂ ਕਿਹਾ ਬਾਬਾ ਜੀ ਜਿਹੜਾ ਬੰਦਾ ਘਰੇ ਰਹਿੰਦਾ ਨਾ ਉਹਦੀ ਮੈਂ ਬਾਹਲੀ ਪਾਬੰਦੀ ਨਹੀਂ ਲਾਉਂਦਾ, ਪਰ ਜਿਹੜਾ ਮਹਾਰਾਜ ਦੀ ਤਾਬਿਆ ਵਹਿੰਦਾ ਨਾ, ਇੱਥੇ ਬਹਿੰਦਾ ਕਥਾ ਕੀਰਤਨ ਕਰਦਾ, ਉਹਨੂੰ ਨਹੀਂ ਸੋਹਣਾ ਲੱਗਦਾ। ਆਖੋ ਸਤਨਾਮ
ਸ੍ਰੀ waheguru.
ਠੀਕ ਆ, ਘਰਾਂ ਵਿੱਚ ਰਹਿੰਦੇ ਹੋ, ਭਾਵੇਂ ਕਾਲੇ ਰੱਖੋ ਭਾਵੇਂ ਚਿੱਟੇ ਰੱਖੋ, ਕਿਸੇ ਨੇ ਲੈਣਾ ਕੀ ਆ ਭਾਈ, ਤੁਹਾਡੀ ਆਪਣੀ ਖੇਤੀ ਆ ਨਾ। ਆਪਾਂ ਕਹਿੰਦੇ ਆ ਇਹ ਤੇ ਸਾਡੀ ਖੇਤੀ ਆ, ਕਹਿੰਦੇ ਆ ਨਹੀਂ। ਉਹ ਮੈਂ ਬੈਠਾ ਬੈਠਾ ਸਹਿਜ ਸੁਭਾਅ ਮੇਰੇ ਮੂੰਹੋਂ ਨਿਕਲ ਗਿਆ, ਬਾਬਾ ਜੀ ਤੁਸੀਂ ਵਜ਼ੀਰ ਹੋ ਗੁਰੂ ਘਰ ਦੇ, ਤੁਹਾਨੂੰ ਨਹੀਂ ਸੋਹਣਾ ਲੱਗਦਾ, ਦਾੜ੍ਹੀ ਕਾਲੀ ਨਾ ਕਰੋ। ਕਹਿੰਦਾ ਬਾਬਾ ਜੀ ਮਾੜੀ ਮੋਟੀ ਕਰ ਲਈਦੀ ਆ। ਮੈਨੂੰ ਉਹਨੇ ਇਦਾਂ ਕਿਹਾ, ਮਾੜੀ ਮੋਟੀ ਕਰ ਲਈਦੀ ਆ। ਮੈਂ ਕਿਹਾ ਰੱਬ ਦੇ ਰੰਗਾਂ ਦਾ ਨਹੀਂ ਪਤਾ ਹੁੰਦਾ, ਕਦੇ ਸਮਾਰਗੀ ਕਾਲੀ ਹੋ ਜਾਂਦੀ ਹੈ। ਫਿਰ ਮੇਰਾ ਖਿਆਲ ਆ ਤੇਰ੍ਹਵੇਂ ਦਿਨ ਫੜਿਆ ਗਿਆ, ਤੇਰ੍ਹਵੇਂ ਦਿਨ। ਦੋ ਨੰਬਰ ਦਾ ਧੰਦਾ ਕਰਦਾ, ਤੁਹਾਨੂੰ ਪਤਾ ਹੀ ਆ ਮੈਂ ਕੀ ਕਹਿਣਾ ਚਾਹੁੰਦਾ। ਤੇਰ੍ਹਵੇਂ ਦਿਨ ਫੜਿਆ ਗਿਆ, ਉਹਨਾਂ ਨੇ ਸਾਰਾ ਮੂੰਹ ਕਾਲਾ ਕੀਤਾ। ਓਹੋ, ਅਗਲਿਆਂ ਨੇ ਵੀਡੀਓ ਬਣਾ ਕੇ ਭੇਜੀ। ਮੈਂ ਕਹਿੰਦਾ ਸ਼ਰਮ ਦਾ ਮਾਰਾ ਤਨਖਾਹ ਲੈਣ ਵੀ ਨਹੀਂ ਆਇਆ। ਆਖੋ ਸਤਨਾਮ
ਸ੍ਰੀ waheguru.
ਸਾਨੂੰ ਮਾਲਕ ਹੰਸ ਬਣਾਉਂਦੇ ਨੇ। ਅੱਜ ਦਾੜਾ ਚਿੱਟਾ ਹੁੰਦਾ, ਓਏ ਇਹ ਨਿਸ਼ਾਨੀ ਆ।
ਅੱਗੋਂ ਨੇੜਾ ਆਇਆ ਪਿੱਛਾ ਰਿਹਾ ਦੂਰ। ਦੇਖ ਫਰੀਦਾ ਜੋ ਥੀਆ ਦਾੜੀ ਹੋਈ ਭੂਰ। ਅੱਗੋਂ ਨੇੜਾ ਆਇਆ ਪਿੱਛਾ ਰਿਹਾ। ਇਹ ਨਿਸ਼ਾਨੀਆਂ ਵੀ ਅੱਗੇ ਤਿਆਰੀਆਂ ਕਰ, ਹੁਣ ਅੱਗੇ ਜਾਣਾ, ਅੱਗਾ ਨੇੜੇ ਆ ਰਿਹਾ। ਆਪਾਂ ਕਬਜ਼ਾ ਮਾਰ ਕੇ ਬੈਠੇ ਆਂ ਵੀ ਨਾ ਮੈਂ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਬੈਠੂੰ। ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੈ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ।
ਮਨ ਮਾਹਿ ਵਰਤਣਾ
ਕਿਆ ਹੰਸ ਕਿਆ ਬਗਲਾ, ਮੈਂ ਜਿਹੜੀ ਸਾਂਝ ਪਾਉਣੀ ਚਾਹੁੰਦਾ। ਕਹਿੰਦੇ ਕਾਲੇ ਕਾਂ ਆਉਂਦੇ ਨੇ, ਛੱਪੜੀ 'ਚ ਗੋਤਾ ਲਾਉਂਦੇ ਨੇ, ਹੰਸ ਬਣ ਕੇ ਉਡਾਰੀਆਂ ਮਾਰਦੇ ਨੇ। ਬੀਬੀ ਰਜਨੀ ਦਾ ਪਤੀ ਇਹ ਖੇਡ ਵੇਖੀ, ਇਹ ਕੌਤਕ ਵੇਖਿਆ ਵੀ ਆਹ ਕੀ ਬਣਦਾ। ਕਾਲੇ ਕਾਂ ਆਉਂਦੇ ਨੇ, ਪਾਣੀ ਵਿੱਚ ਗੋਤਾ ਲਾਉਂਦੇ ਨੇ, ਹੰਸ ਬਣ ਕੇ ਉੱਡਦੇ ਨੇ। ਓਏ ਮਨਾ ਤੂੰ ਵੀ ਇਸ਼ਨਾਨ ਕਰ ਲਾ, ਆਖੋ ਸਤਨਾਮ।
ਸ੍ਰੀ waheguru.
ਤੂੰ ਵੀ ਮਾਰ ਚੁੱਭੀ। ਬਸ ਜਿਵੇਂ ਜਿਵੇਂ ਰਿੜਕੇ ਗਿਆ, ਰਿੜਕੇ ਦਰਖਤ ਨੂੰ ਹੱਥ ਪਾਇਆ, ਟਾਹਣੀ ਨੂੰ ਹੱਥ ਪਾਇਆ। ਇਤਿਹਾਸ ਕਹਿੰਦਾ ਇੰਨੀ ਬਾਂਹ ਬਾਹਰ ਰਹਿ ਗਈ, ਟਾਹਣੀ ਨੂੰ ਫੜਿਆ ਦਰਖਤ ਦੀ ਨੂੰ, ਬਾਕੀ ਸਾਰਾ ਸਰੀਰ ਪਾਣੀ ਵਿੱਚ ਡੁੱਬ ਗਿਆ। ਗੋਤਾ ਲਾਇਆ, ਜਦੋਂ ਬਾਹਰ ਨਿਕਲਿਆ ਨਾ ਬਾਹਰ, ਇਤਿਹਾਸ ਕਹਿੰਦਾ ਮਾਲਕ ਨੇ ਕਿਰਪਾ ਕੀਤੀ, ਕੰਚਨ ਵਰਗੀ ਦੇਹੀ ਹੋ ਗਈ। ਆਖੋ ਸਤਨਾਮ।
ਸ੍ਰੀ waheguru.
ਕੰਚਨ ਵਰਗੀ ਦੇਹੀ ਹੋ ਗਈ, ਨੌ ਵਰ ਨੌ ਹੋ ਗਿਆ, ਕੋੜ ਮਿਟ ਗਿਆ। ਟੋਕਰੀ ਮੁੱਧੀ ਮਾਰੀ, ਉੱਪਰ ਬਹਿ ਗਿਆ ਚੌਂਕੜਾ ਮਾਰ ਕੇ। ਬੀਬੀ ਰਜਨੀ ਆਈ, ਪ੍ਰਸ਼ਾਦੇ ਲੈ ਕੇ ਜਦੋਂ ਆਈ, ਵੇਖਿਆ ਟੋਕਰੀ ਮੁੱਧੀ ਮਾਰੀ ਬੈਠਾ। ਬੀਬੀ ਰਜਨੀ ਕਹਿੰਦੀ ਕੌਣ ਆ ਭਾਈ ਤੂੰ? ਕਹਿੰਦਾ ਮੈਂ ਤੇਰਾ ਪਤੀ ਆ ਰਜਨੀ, ਇਹ ਤੇਰਾ ਪਤੀ। ਕਹਿੰਦੀ ਨਾ, ਮੇਰਾ ਪਤੀ ਤੇ ਤੁਰ ਨਹੀਂ ਸਕਦਾ, ਉਹ ਤੇ ਕੋਹੜੀ ਆ, ਮੇਰਾ ਪਤੀ ਨਹੀਂ, ਤੈਂ ਉਹਨੂੰ ਮਾਰ ਮੁਕਾਇਆ, ਉਹਦੀ ਥਾਂ ਤੇ ਆਪ ਬਹਿ ਗਿਆ, ਤੇਰੇ ਮਨ ਵਿੱਚ ਪਾਪ ਆ। ਆਖੋ ਸਤਨਾਮ।
ਸ੍ਰੀ waheguru.
ਮੇਰਾ ਪਤੀ ਨਹੀਂ ਹੋ ਸਕਦਾ। ਜਦੋਂ ਏਦਾਂ ਏਦਾਂ ਰੌਲਾ ਪੈਂਦਾ ਨਾ, ਕੋਈ ਗੁਰੂ ਦੇ ਪ੍ਰੇਮ ਵਾਲਾ ਲੱਕੜਾਂ ਕੱਟ ਕੇ ਲੰਘ ਰਿਹਾ ਸੀ, ਉਹਨੇ ਵੇਖਿਆ ਰੌਲਾ ਪੈਂਦਾ ਦੋ ਜੀਆਂ ਦਾ, ਆ ਗਿਆ ਨੇੜੇ। ਭਾਈ ਕਾਹਦਾ ਰੌਲਾ? ਬੀਬੀ ਰਜਨੀ ਕਹਿੰਦੀ ਇਹ ਕਹਿੰਦਾ ਮੇਰਾ ਪਤੀ ਆ, ਮੇਰਾ ਪਤੀ ਤੇ ਕੋਹੜੀ ਆ, ਇਹ ਠੀਕ ਠਾਕ ਬੈਠਾ, ਇਹ ਮੇਰਾ ਪਤੀ ਨਹੀਂ ਲੱਗਦਾ। ਉਹ ਕਹਿੰਦਾ ਮੈਂ ਜਿੱਥੋਂ ਮਰਜ਼ੀ ਮੈਨੂੰ ਸਹੁੰ ਚੁਕਾ ਲਓ, ਮੱਥਾ ਟਿਕਾ ਲਓ, ਰਜਨੀ ਏ ਮੈਂ ਤੇਰਾ ਪਤੀ ਆ, ਆ ਕਿਰਪਾ ਹੋ ਗਈ, ਆ ਛੱਪੜੀ ਵਿੱਚ ਮੈਂ ਇਸ਼ਨਾਨ ਕੀਤਾ, ਮੇਰੀ ਦੇਹੀ ਕੰਚਨ ਵਰਗੀ ਹੋ ਗਈ। ਆਖੋ ਸਤਨਾਮ।
ਸ੍ਰੀ waheguru.
ਉਹ ਪ੍ਰੇਮ ਵਾਲਾ ਕਹਿੰਦਾ, ਭਾਈ ਇਹ ਗੁਰੂ ਨੇ ਕਿਰਪਾ ਕੀਤੀ ਆ। ਰਜਨੀਏ, ਜੇ ਇਹ ਕਹਿੰਦਾ ਤੇਰਾ ਪਤੀ ਆ, ਇਹ ਤੇਰਾ ਪਤੀ ਆ। ਆ ਜਿਹੜੀ ਛੱਪੜੀ ਇਹ ਕੋਈ ਆਮ ਨਹੀਂ ਹੋਣੀ। ਉਹਨੇ ਫਿਰ ਦੱਸ ਪਾਈ, ਇੱਥੇ ਨੇੜੇ ਹੀ ਹਰਮੰਦਰ ਸਾਹਿਬ darbarsahib, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਵਿੱਚ ਜਾਓ, ਮਹਾਰਾਜ ਨਤਾਰਾ ਕਰ ਦੇਣਗੇ। ਆਖੋ ਸਤਨਾਮ।
ਸ੍ਰੀ waheguru. ਸਤਿ ਸ੍ਰੀ ਅਕਾਲ।
ਜਦੋਂ ਫਿਰ ਚੱਲ ਕੇ ਗਏ ਨਾ, ਚੱਲ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਵਿੱਚ ਜਦੋਂ ਗਏ, ਦੋਨਾਂ ਜਣਿਆਂ ਨੇ ਮੱਥਾ ਟੇਕਿਆ। ਇਤਿਹਾਸ ਕਹਿੰਦਾ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ, ਸਾਰੀ ਵਿਥਿਆ ਸੁਣਾਈ। ਮਹਾਰਾਜ ਏਦਾਂ ਏਦਾਂ ਖੇਡ ਬਣੀ, ਮੇਰਾ ਕੋਹੜੀ ਨਾਲ ਵਿਆਹ ਕੀਤਾ, ਪਰ ਆਹ ਕਹਿੰਦਾ ਮੈਂ ਤੇਰਾ ਪਤੀ ਹਾਂ। ਮਹਾਰਾਜ ਖੇਡ ਕੀ ਆ? ਉਹਨੇ ਜਦੋਂ ਕਿਹਾ, ਮਹਾਰਾਜ ਮੈਂ ਛੱਪੜੀ ਵਿੱਚ ਇਸ਼ਨਾਨ ਕੀਤਾ, ਮੇਰਾ ਕੋਹੜ ਮਿਟ ਗਿਆ। ਆਖੋ ਸਤਨਾਮ।
ਸ੍ਰੀ waheguru.
ਧੰਨ ਗੁਰੂ ਰਾਮਦਾਸ ਮਹਾਰਾਜ ਨੇ ਬਚਨ ਕੀਤਾ ਸੀ ਫਿਰ ਜਿਹੜਾ।